ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਜਮਾਤ ਦਾ ਦੋ ਹਜ਼ਾਰ ਪੱਚੀ ਦਾ ਨਤੀਜਾ ਐਲਾਨਿਆ ਗਿਆ। ਇਸ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾ ਪਿੰਡ ਦੀਆਂ ਲੜਕੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਸਾਇੰਸ, ਕਾਮਰਸ ਅਤੇ ਆਰਟਸ ਗਰੁੱਪ ਵਿੱਚ ਵਿਦਿਆਰਥੀਆਂ ਨੇ ਵਧੀਆ ਅੰਕ ਹਾਸਲ ਕਰਕੇ ਕ੍ਰਮਵਾਰ ਪੋਜੀਸ਼ਨਾਂ ਹਾਸਲ ਕੀਤੀਆਂ। ਸਾਰੇ ਵਿਦਿਆਰਥੀਆਂ ਨੇ ਆਪਣੀ ਬਾਰ੍ਹਵੀਂ ਕਲਾਸ ਪਹਿਲੇ ਦਰਜੇ ਵਿੱਚ ਪਾਸ ਕੀਤੀ। ਪ੍ਰਿੰਸੀਪਲ ਸ਼੍ਰੀ ਵਿਸਵਿੰਦਰ ਦੱਤ ਵੱਲੋਂ ਇਨ੍ਹਾਂ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਕਿਹਾ ਕਿ ਇਸ ਸਾਰੇ ਨਤੀਜੇ ਪਿੱਛੇ ਸਕੂਲ ਦੇ ਮਿਹਨਤੀ ਸਟਾਫ ਦਾ ਪੂਰਾ ਯੋਗਦਾਨ ਹੈ। ਪ੍ਰਿੰਸੀਪਲ ਜੀ ਵੱਲੋਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਮੁਬਾਰਕਬਾਦ ਦਿੱਤੀ ਗਈ।
ਅ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅ, ਸੈਸ਼ਨ ਜਿਹੜਾ ਦੋ ਹਜ਼ਾਰ ਚੌਵੀ ਪੱਚੀ ਆ, ਉਹਦੇ ਰਿਜ਼ਲਟ ਡਿਕਲੇਅਰ ਕੀਤੇ ਗਏ। ਅ, ਮੈਨੂੰ ਦੱਸਦਿਆਂ ਬੜੀ ਖੁਸ਼ੀ ਆ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਦਾ ਅ, ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਰਿਜ਼ਲਟ ਆ ਬਾਰ੍ਹਵੀਂ ਕਲਾਸ ਦਾ, ਬਹੁਤ ਸ਼ਾਨਦਾਰ ਰਿਹਾ। ਸਾਡੇ ਕੋਲ ਸਕੂਲ ਦੇ ਵਿੱਚ ਤਿੰਨ ਸਟਰੀਮ ਆ ਜੀ, ਕਾਮਰਸ ਆ, ਸਾਇੰਸ ਆ ਤੇ ਉਸ ਤੋਂ ਬਿਨਾਂ ਆਰਟਸ ਆ, ਤੇ ਤਕਰੀਬਨ ਚੌਦਾਂ ਬੱਚਿਆਂ ਨੇ ਨੱਬੇ ਪਰਸੈਂਟ ਤੋਂ ਵੱਧ ਮਾਰਕਸ ਲੈ ਕੇ ਅ, ਸਕੂਲ ਦਾ ਨਾਮ ਜਿਹੜਾ ਉਹ ਰੋਸ਼ਨ ਕੀਤਾ। ਇਹਦੇ ਨਾਲ ਹੀ ਤਕਰੀਬਨ ਸਾਰੇ ਬੱਚੇ ਫਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ ਆ ਤੇ ਸਕੂਲ ਦਾ ਰਿਜ਼ਲਟ ਸੌ ਪਰਸੈਂਟ ਰਿਹਾ। ਸਟਰੀਮ ਵਾਈਜ਼ ਜਿਹੜੇ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਉਹ ਇਸ ਪ੍ਰਕਾਰ ਆ ਕਿ ਸਾਡੇ ਕੋਲ ਆਰਟਸ ਦੇ ਵਿੱਚ ਸਾਨੀਆ ਪ੍ਰੀਤ ਕੌਰ ਨੇ ਚਾਰ ਸੌ ਚੌਂਹਠ ਮਾਰਕਸ ਲਏ ਆ ਪੰਜ ਸੌ ਦੇ ਵਿੱਚੋਂ, ਇਹਦਾ ਤਿਰਾਨਵੇਂ ਪਰਸੈਂਟ ਸਕੋਰ ਰਿਹਾ। ਇਹ ਤੋਂ ਬਿਨਾਂ ਗੀਤਿਕਾ ਮੈਮੀ, ਉਹਨਾਂ ਦੇ ਚਾਰ ਸੌ ਅਠਵੰਜਾ ਨੰਬਰ ਆ, ਬਾਨਵੇਂ ਪਰਸੈਂਟ। ਅ, ਸੁਹਾਨੀ ਚਾਰ ਸੌ ਅਠਵੰਜਾ ਨੰਬਰ, ਬਾਨਵੇਂ ਪਰਸੈਂਟ। ਰਣਜੀਤ ਕੌਰ ਚਾਰ ਸੌ ਅਠਵੰਜਾ ਨੰਬਰ, ਬਾਨਵੇਂ ਪਰਸੈਂਟ। ਮਤਲਬ ਤਿੰਨਾਂ ਬੱਚਿਆਂ ਦੇ ਇੱਕੋ ਜਿਹਾ ਨੰਬਰ ਆ। ਬ੍ਰੈਕਟਡ ਇਹ ਤਿੰਨ ਬੱਚੇ ਸਾਡੇ ਕੋਲ ਸੈਕੰਡ ਪੋਜੀਸ਼ਨ ਦੇ ਵਿੱਚ ਆ। ਜੈਸਿਕਾ ਕੁਮਾਰੀ ਦੇ ਚਾਰ ਸੌ ਬਵੰਜਾ ਨੰਬਰ ਆ, ਇਹਨੇ ਨੱਬੇ ਪੁਆਇੰਟ ਚਾਰ ਪਰਸੈਂਟ ਮਾਰਕਸ ਲਏ ਆ। ਇਹ ਤੋਂ ਬਿਨਾਂ ਪਲੱਸ ਟੂ ਸਾਇੰਸ ਦੀ ਗੱਲ ਕਰੀਏ ਤੇ ਹਰਮਨਪ੍ਰੀਤ ਕੌਰ ਦੇ ਚਾਰ ਸੌ ਸੱਠ ਨੰਬਰ ਆ, ਬਾਨਵੇਂ ਪਰਸੈਂਟ ਸਕੋਰ। ਸੈਕੰਡ ਰਜਨੀ ਕੁਮਾਰੀ, ਉਹਨਾਂ ਦੇ ਚਾਰ ਸੌ ਚੁਰੰਜਾ ਨੰਬਰ ਆ, ਨੱਬੇ ਪੁਆਇੰਟ ਅੱਠ ਪਰਸੈਂਟ। ਥਰਡ ਪੋਜੀਸ਼ਨ ਆ ਕੋਮਲ ਜਾਦਵ, ਜਿਨ੍ਹਾਂ ਨੇ ਚਾਰ ਸੌ ਛਿਆਲੀ ਨੰਬਰ ਲੈ ਕੇ ਨੜਿੰਨਵੇਂ ਪਰਸੈਂਟ ਸਕੋਰ ਕੀਤਾ। ਇਹ ਤੋਂ ਬਿਨਾਂ ਮੈਂ ਪਲੱਸ ਟੂ ਕਾਮਰਸ ਦੀ ਗੱਲ ਕਰਾਂ ਤੇ ਫਸਟ ਪੋਜੀਸ਼ਨ ਜਿਹੜੀ ਆ ਉਹ ਪਰਮਜੀਤ ਕੌਰ ਨੇ, ਜਿਨ੍ਹਾਂ ਦੇ ਚਾਰ ਸੌ ਸੱਠ ਨੰਬਰ ਨੇ, ਬਾਨਵੇਂ ਪਰਸੈਂਟ ਮਾਰਕਸ। ਹਿਮਾਨੀ ਰਤੂ, ਇਹ ਬ੍ਰੈਕਟਡ ਫਸਟ ਨੇ, ਇਹਨਾਂ ਦੇ ਵੀ ਬਾਨਵੇਂ ਪਰਸੈਂਟ ਮਾਰਕਸ ਆ, ਚਾਰ ਸੌ ਸੱਠ ਨੰਬਰ। ਪ੍ਰਭਜੋਤ ਚਾਰ ਸੌ ਉਨਾਹਠ ਨੰਬਰ, ਇਕਾਨਵੇਂ ਪੁਆਇੰਟ ਅੱਠ। ਪੱਲਵੀ ਚਾਰ ਸੌ ਅਠਵੰਜਾ ਨੰਬਰ, ਇਕਾਨਵੇਂ ਪੁਆਇੰਟ ਛੇ। ਇਹ ਜਿਹੜੀ ਅ, ਅਸਲ ਦੇ ਵਿੱਚ ਸਿਹਰਾ ਇਹ ਬੱਚਿਆਂ ਦੀ ਮਿਹਨਤ ਦਾ ਆ ਤੇ ਮੈਂ ਅ, ਇਹ ਵੀ ਸੋਚਦਾ ਵੀ ਜਿਹੜਾ ਕ੍ਰੈਡਿਟ ਆ ਮੇਰੇ ਜਿਹੜੇ ਸਕੂਲ ਦੀ ਟੀਮ ਆ, ਸਾਡੇ ਟੀਚਰ ਸਾਹਿਬਾਨ ਆ, ਉਹਨਾਂ ਦੀ ਸਖਤ ਮਿਹਨਤ ਨੂੰ ਵੀ ਜਾਂਦਾ, ਬੱਚਿਆਂ ਦੀ ਡੈਡੀਕੇਸ਼ਨ ਆ, ਬੱਚਿਆਂ ਦੀ ਹਾਰਡ ਵਰਕਿੰਗ ਆ।
ਤੇ ਅਸੀਂ ਹੋਪ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇਸੇ ਤਰ੍ਹਾਂ ਗੁੱਡ ਮਾਰਕਸ ਲੈਣਗੇ। ਲਗਭਗ ਸਾਰੇ ਬੱਚੇ ਫਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ ਆ। ਸਾਡੇ ਕੋਲ ਇਹਨਾਂ ਤਿੰਨਾਂ ਸਟਰੀਮ ਦੇ ਵਿੱਚ ਜੇ ਪੇਂਡੂ ਖੇਤਰਾਂ ਦੀ ਗੱਲ ਕਰੀਏ ਤੇ ਪੇਂਡੂ ਖੇਤਰਾਂ ਦੇ ਵਿੱਚ ਬੜਾ ਪਿੰਡ ਜਿਹੜਾ ਗਰਲਸ ਸਕੂਲ ਆ, ਇਹ ਇੱਕ ਇਹੋ ਜਿਹਾ ਸਕੂਲ ਆ ਜਿਹੜਾ ਬੱਚਿਆਂ ਨੂੰ ਇਸ ਸਟੈਂਡਰਡ ਦੀ ਜਿਹੜੀ ਐਜੂਕੇਸ਼ਨ ਉਹ ਪ੍ਰੋਵਾਈਡ ਕਰਦਾ। ਲਗਭਗ ਮੈਂ ਹਰ ਵਾਰੀ ਗੱਲ ਦੱਸਦਾ ਕਿ ਛੱਬੀ ਤੋਂ ਸਤਾਈ ਪਿੰਡ ਨੇ ਜਿੱਥੋਂ ਬੱਚੇ ਇੱਥੇ ਐਜੂਕੇਸ਼ਨ ਲੈਣ ਲਈ ਆਉਂਦੇ ਆ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇੱਦਾਂ ਹੀ ਗੁੱਡ ਰਿਜ਼ਲਟ ਸ਼ੋਅ ਕਰਨਗੇ। ਇੱਕ ਮੇਰੀ ਬੇਨਤੀ ਇਲਾਕਾ ਨਿਵਾਸੀਆਂ ਨੂੰ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਗਵਰਨਮੈਂਟ ਸਕੂਲ ਦੇ ਵਿੱਚ ਦਾਖਲ ਕਰਾਓ, ਤਾਂ ਜੋ ਜਿਹੜੀ ਸਹੂਲਤ ਇਹ ਐਜੂਕੇਸ਼ਨ ਦੀ, ਰੂਰਲ ਐਜੂਕੇਸ਼ਨ ਦੀ ਜਿਹੜੀ ਇਹ ਸਕੂਲ ਦੇ ਵਿੱਚ ਇਹਨਾਂ ਸਟਰੀਮ ਦੀ ਐਜੂਕੇਸ਼ਨ ਦੀ ਫੈਸਿਲਿਟੀ ਆ, ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ। ਇਹ ਤੋਂ ਬਿਹਤਰ ਸਕੂਲ ਸਾਡੇ ਹੋਰ ਏਰੀਏ ਦੇ ਵਿੱਚ, ਪੇਂਡੂ ਏਰੀਏ ਦੇ ਵਿੱਚ ਨਹੀਂ ਆ। ਸੋ ਮੇਰੀ ਬੇਨਤੀ ਨੂੰ ਕਬੂਲ ਕਰਦੇ ਹੋਏ ਮੈਕਸਿਮਮ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਦਾਖਲੇ ਲਈ ਭੇਜੋ।
ਮੇਰਾ ਨਾਮ ਸਾਇਰਾ ਹੈ ਅਤੇ ਮੈਂ Government Girls Senior Secondary Smart School ਬੜਾ ਪਿੰਡ ਦੀ ਵਿਦਿਆਰਥਣ ਹਾਂ ਅਤੇ ਮੈਂ ਪਲੱਸ ਟੂ ਕਮਰਸ ਦੇ ਵਿੱਚ ਅ, ਪੜ੍ਹੀ ਹਾਂ।
ਧੰਨਵਾਦ।
ਅ, ਇਸ ਸਕੂਲ ਦੇ ਵਿੱਚ ਆ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਅਤੇ ਇੱਥੇ ਦੇ ਟੀਚਰ ਸਾਹਿਬਾਨ ਅ, ਅਤੇ ਬਾਕੀ ਸਾਰੇ ਸਟਾਫ ਮੈਂਬਰਾਂ ਨੇ ਮੇਰੇ ਇੰਨਾ ਵਧੀਆ ਰਿਜ਼ਲਟ ਲਿਆਉਣ ਦੇ ਵਿੱਚ ਬਹੁਤ ਹੀ ਮਿਹਨਤ ਕੀਤੀ ਅਤੇ ਇਸ ਇਸ ਦੇ ਸਦਕਾ ਹੀ ਮੇਰੇ ਅੱਜ ਇੰਨੇ ਵਧੀਆ ਨੰਬਰ ਆਏ ਨੇ। Thank you. ਮੇਰਾ ਏਮ ਇਹ ਹੈ ਕਿ ਮੈਂ ਅੱਗੇ ਜਾ ਕੇ ਪੜ੍ਹਾਈ ਕਰਾਂ ਅਤੇ ਇੱਕ ਡਿਜੀਟਲ ਮਾਰਕੀਟਰ ਬਣਾਂ।
ਮੇਰਾ ਨਾਮ ਜੈਸਿਕਾ ਕੁਮਾਰੀ ਹੈ ਅਤੇ ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿੱਚ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਰਹੀ ਹਾਂ। ਇਸ ਸਾਲ ਬਾਰ੍ਹਵੀਂ ਦੇ ਨਤੀਜਿਆਂ ਵਿੱਚੋਂ ਮੇਰਾ ਨੱਬੇ ਪ੍ਰਤੀਸ਼ਤ ਨਤੀਜਾ ਰਿਹਾ ਹੈ, ਜਿਸ ਨਾਲ ਸਾਡੇ ਸਕੂਲ ਦਾ ਅਤੇ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ ਹੈ। ਬੜੇ ਪਿੰਡ ਸਕੂਲ ਵਿੱਚ ਪੜ੍ਹਾਈ ਬਹੁਤ ਵਧੀਆ ਹੈ। ਇੱਥੇ ਮੈਂ ਆਪਣੇ ਅਧਿਆਪਕਾਂ ਦਾ ਅਤੇ ਸਮੂਹ ਸਕੂਲ ਸਟਾਫ ਸਾਰਿਆਂ ਦਾ, ਆਪਣੇ ਟੀਚਰਸ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਦੀ ਮਿਹਨਤ ਸਦਕਾ ਹੀ ਮੇਰੇ ਇੰਨੇ ਨੰਬਰ ਆ ਸਕੇ ਆ। ਐਂਡ ਬੜੇ ਪਿੰਡ ਸਕੂਲ ਵਿੱਚ ਮੈਂ ਰੋਜ਼ ਅਪ ਡਾਊਨ ਕਰਦੀ ਸੀ ਬੱਸ ਰਾਹੀਂ ਅਤੇ ਇਸ ਸਕੂਲ ਦੀ ਸਟੱਡੀ ਬਹੁਤ ਵਧੀਆ ਆ ਐਂਡ ਮੇਰਾ ਨਤੀਜਾ ਟੀਚਰਸ ਕਰਕੇ ਹੀ ਮੇਰਾ ਵਧੀਆ ਆ ਸਕਿਆ। Thank you. ਮੇਰਾ ਏਮ ਲਾਇਰ ਬਣਨ ਦਾ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ ਕੌਰ ਹੈ। ਮੈਂ ਪਲੱਸ ਟੂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾ ਪਿੰਡ ਜਲੰਧਰ ਦੀ ਵਿਦਿਆਰਥਣ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਸ਼ਾਮੀ ਚਾਰ ਵਜੇ ਤੋਂ ਬਾਅਦ ਸਾਡੇ ਨਤੀਜੇ ਆਏ ਤੇ ਅਸੀਂ ਸਾਰਿਆਂ ਨੇ ਬੜੇ ਪਿੰਡ ਦੇ ਸਕੂਲ ਦੇ ਵਿਦਿਆਰਥੀ ਨੇ ਬਹੁਤ ਵਧੀਆ ਨੰਬਰ ਪ੍ਰਾਪਤ ਕੀਤੇ। ਸਾਰੇ ਮਤਲਬ ਟੀਚਰ ਵੀ ਸੈਟੀਸਫਾਈਡ ਆ, ਬੱਚੇ ਵੀ ਸੈਟੀਸਫਾਈਡ ਆ ਤੇ ਅਸੀਂ ਬਹੁਤ ਖੁਸ਼ ਹਾਂ। ਮਤਲਬ ਅੱਗੇ ਵੀ ਸਾਨੂੰ ਇੰਨੇ ਵਧੀਆ ਟੀਚਰ ਮਿਲੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਕਿ ਮਤਲਬ ਨੰਬਰ ਬਹੁਤ ਵਧੀਆ ਹੈ ਸਾਰਿਆਂ ਦੇ, ਸਾਰੇ ਸੈਟੀਸਫਾਈਡ ਆ, ਘਰ ਦੇ ਵੀ ਸੈਟੀਸਫਾਈਡ ਆ। ਹੁਣ ਅਸੀਂ ਮਤਲਬ ਅੱਗੇ ਵੀ ਇੰਨੀ ਮਿਹਨਤ ਕਰਾਂਗੇ, ਹੁਣ ਜੇ ਟੀਚਰਾਂ ਤੋਂ ਸਿੱਖ ਕੇ ਗਏ, ਅੱਗੇ ਵੀ ਇੱਦਾਂ ਹੀ ਆਪਣੀ ਲਾਈਫ 'ਚ ਰਾਈਜ਼ ਕਰਾਂਗੇ ਤੇ ਸ਼ਾਈਨ ਕਰਾਂਗੇ।
Afternoon, everyone. This is Sanya Preet Kaur. As you all know that yesterday our result was declared. All the students scored very scored very good marks, and I scored four six four marks out of five hundred. And this is this happens because of our teachers and our parents. I once again I thank you to all my teachers and my parents for this achievement. Thank you.